ਅੱਜ ਜੋ ਵੀ ਪਾਰਟੀ ਹਾਈ ਕਮਾਂਡ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਧੰਨਵਾਦੀ ਆ ਸ੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਪ੍ਰਭਾਰੀ ਸ੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਕਾਰਜਕਾਰੀ ਪ੍ਰਧਾਨ ਅਮਨ ਸ਼ੈਰੀ ਜੀ, ਸਾਡੇ ਲੋਕ ਸਭਾ ਇੰਚਾਰਜ ਰਾਜੀਵ ਸ਼ਰਮਾ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਵੀ ਪਾਰਟੀ ਨੇ ਮੇਰੇ ਤੇ ਆਪਣਾ ਜੋ ਵੀ ਆਪਣਾ ਪ੍ਰਗਟਾਇਆ ਵਾ ਭਰੋਸਾ, ਮੈਂ ਉੱਤੇ ਖਰਾ ਉਤਰਾਂਗਾ। ਔਰ ਬਾਕੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਾਸਤੇ ਜਿੰਨੇ ਵੀ ਵਰਕਰ ਮੇਰੇ ਭਰਾ, ਨਵੇਂ ਪੁਰਾਣੇ ਸਾਰੇ ਹੀ, ਉਹ ਸਾਰੇ ਮੇਰੇ ਪਰਿਵਾਰ ਦੇ ਜੀ ਨੇ ਔਰ ਇਹਨਾਂ ਵਾਸਤੇ ਰਾਤ ਦਿਨ ਮੈਂ ਹਾਜ਼ਰ ਹਾਂ, ਮੇਰੀ ਜਾਨ ਵੀ ਹਾਜ਼ਰ ਹੈ ਇਹਨਾਂ ਵਾਸਤੇ, ਕਿਉਂਕਿ ਜਿੰਨੀ ਮਿਹਨਤ ਸਾਡੇ ਵਰਕਰਾਂ ਨੇ ਕੀਤੀ ਆ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। 24 ਘੰਟੇ ਰਾਤ ਦਿਨ ਮੇਰੇ ਘਰ ਦੇ, ਮੇਰੇ ਦਫ਼ਤਰ ਦੇ ਦਰਵਾਜ਼ੇ ਖੁੱਲ੍ਹੇ ਆ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਹੋਵੇ, ਮੈਂ ਹਰ ਵੇਲੇ ਹਾਜ਼ਰ ਹਾਂ।